Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਵੀਡੀਓ ਜੋ ਤੁਹਾਨੂੰ ਅਸੀਂ ਦੇਣ ਜਾ ਰਹੇ ਹਾਂ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ 7 ਪ੍ਰਕਾਰ ਦੀ ਮਠਿਆਈ ਮਾਤਾ ਸ਼ਾਮ ਕੌਰ ਮੋਹਣੀ ਨੂੰ ਜੇ ਤੁਸੀਂ ਦਿੰਦੇ ਹੋ। ਇਸ ਵੀਡੀਓ ਦੇ ਵਿੱਚ ਜਿਹੜੀ ਅਸੀਂ ਗੱਲ ਦੱਸਾਂਗੇ ਤੇ ਮਾਤਾ ਸ਼ਾਮ ਕੌਰ ਮੋਹਣੀ ਦਾ ਢਾਲਾ ਆ ਇਹ। 7 ਪ੍ਰਕਾਰ ਦੀ ਮਠਿਆਈ ਦੇ ਨਾਲ ਮਾਤਾ ਸ਼ਾਮ ਕੌਰ ਮੋਹਣੀ ਤੋਂ ਹਰ ਇੱਕ ਕੰਮ ਲਿੱਤਾ ਜਾ ਸਕਦਾ ਆ, ਪਰ ਇਹ ਹਰ ਇੱਕ ਦਾ ਵਸ਼ੀਕਰਨ ਜਿਹੜਾ ਆ ਕਰ ਦੇਗੀ, ਤੁਹਾਡੇ ਵੱਸ ਵਿੱਚ ਕਰ ਦੇਗੀ, ਜਿਹਨੂੰ ਵੀ ਤੁਸੀਂ ਇਸ ਭੋਗ ਪ੍ਰਸ਼ਾਦ ਨੂੰ ਜਿਹਦਾ ਨਾਮ ਦੇ ਕੇ ਦਿੱਤਾ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂ ਕਰਕੇ ਮਾਤਾ ਸ਼ਾਮ ਕੌਰ ਮੋਹਣੀ ਦੀ ਇਸ ਢਾਲੇ ਦੇ ਵਿੱਚ ਅਸੀਂ ਕੁਝ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਨੀਆਂ ਜਿਹੜੀਆਂ ਬਹੁਤ ਜ਼ਰੂਰੀ ਹੈ ਤੇ ਅੱਗੇ ਪਹਿਲਾਂ ਅਸੀਂ ਇਹ ਗੱਲਾਂ ਨਹੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਜ਼ਰੂਰ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਹੁਣ ਗੱਲ ਕਰਦੇ ਹਾਂ ਮਾਤਾ ਸ਼ਾਮ ਕੌਰ ਮੋਹਣੀ ਦੀ ਢਾਲੇ ਦੇ ਜਿਹੜਾ 7 ਪ੍ਰਕਾਰ ਦੀ ਮਠਿਆਈ ਦੇ ਨਾਲ ਕੀਤਾ ਜਾਂਦਾ ਆ। ਤਾਂ ਦੋਸਤੋ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਦੇਵਾਂ ਕਿ ਮਾਤਾ ਸ਼ਾਮ ਕੌਰ ਮੋਹਣੀ ਦੇ ਅਸੀਂ ਢਾਲੇ ਬਹੁਤ ਪਹਿਲਾਂ ਪਾ ਚੁੱਕੇ ਹਾਂ, ਬਹੁਤ ਪਹਿਲਾਂ ਵੀ ਪਾਏ ਆ। ਇਹ ਜਿਹੜਾ ਢਾਲਾ ਆ, ਇਹ ਅਸੀਂ ਅਲੱਗ ਤਰੀਕੇ ਦਾ ਢਾਲਾ ਜਿਹੜਾ ਮਾਤਾ ਸ਼ਾਮ ਕੌਰ ਮੋਹਣੀ ਦਾ ਦੱਸਣ ਜਾ ਰਹੇ ਹਾਂ, ਕਿਉਂ ਕਰਕੇ ਜਿਹੜੇ ਮੰਤਰ ਵੀ ਮਾਤਾ ਸ਼ਾਮ ਕੌਰ ਮੋਹਣੀ ਦੇ ਆ ਉਹ ਵੀ ਕੰਮ ਕਰਦੇ ਇਹਦੇ ਨਾਲ। ਜਿਹੜੇ ਅਸੀਂ ਮੰਤਰ ਪਹਿਲਾਂ ਵੀ ਪਾਏ, ਅਗਰ ਤੁਸੀਂ ਉਹ ਪਹਿਲੇ ਵਾਲੀ ਵੀਡੀਓ ਦੇ ਵਿੱਚ ਮਾਤਾ ਸ਼ਾਮ ਕੌਰ ਮੋਹਣੀ ਦਾ ਮੰਤਰ ਸਿੱਧ ਕੀਤਾ ਆ, ਤਾਂ ਤੁਸੀਂ ਇਸ ਢਾਲੇ ਨੂੰ ਵੀ ਉਸ ਤਰੀਕੇ ਨਾਲ ਕਰ ਸਕਦੇ ਹੋ, ਉਸ ਢਾਲੇ ਦੇ ਵਿੱਚ ਮੰਤਰ ਪੜ੍ਹ ਕੇ ਵੀ ਇਹ ਕੰਮ ਕਰ ਸਕਦੇ ਹੋ। ਔਰ ਜਿਨ੍ਹਾਂ ਨੇ ਮੰਤਰ ਨਹੀਂ ਸਿੱਧ ਕੀਤਾ, ਜਿਹੜੇ ਇਕੱਲੇ ਢਾਲੇ ਤੇ ਹੀ ਆ ਗਏ, ਜਿਹੜਾ ਸਾਰੇ ਬੰਦੇ ਢਾਲੇ ਹੀ ਕਰਨਾ ਚਾਹੁੰਦੇ ਆ, ਉਹ ਢਾਲੇ ਨਾਲ ਵੀ ਇਹ ਕੰਮ ਲੈ ਸਕਦੇ ਆ। ਤੇ ਇਹਦੇ ਨਾਲ ਕੀ ਆ, ਇਸ ਢਾਲੇ ਦੇ ਨਾਲ ਹਰ ਇੱਕ ਦਾ ਜਿਹੜਾ ਕਹਿ ਲਓ ਕਿ ਵਸ਼ੀਕਰਨ ਹੁੰਦਾ ਆ। ਕੋਈ ਵੀ ਇਨਸਾਨ ਅਗਰ ਕਿਸੇ ਦਾ ਵਸ਼ੀਕਰਨ ਕਰਨਾ ਚਾਹਵੇ, ਜਿੱਦਾਂ ਕੋਈ ਆਪਣਾ ਘਰ ਪਰਿਵਾਰ ਦਾ ਮੈਂਬਰ ਆ, ਜਿਸ ਤਰ੍ਹਾਂ ਕੋਈ ਕਹਿਣਾ ਨਾ ਮੰਨਦਾ ਹੋਵੇ, ਜੀ ਨਾ ਘਰ ਦਾ ਕਹਿਣਾ ਕੋਈ ਮੰਨਦਾ ਹੋਵੇ, ਜਾਂ ਤੁਹਾਡੀ ਔਲਾਦ ਤੁਹਾਡੇ ਕਹਿਣੇ ਤੋਂ ਬਾਹਰ ਹੋਵੇ, ਜਾਂ ਤੁਹਾਡੇ ਬੱਚੇ ਤੁਹਾਡੇ ਕਹਿਣੇ ਤੋਂ ਬਾਹਰ ਹੋਣ, ਜਾਂ ਕੋਈ ਤੁਹਾਡਾ ਹੋਰ ਕੋਈ ਰਿਸ਼ਤੇਦਾਰ ਆਸ-ਪਾਸ ਜਿਹਨੂੰ ਤੁਸੀਂ ਆਪਣੇ ਅਧੀਨ ਕਰਨਾ ਚਾਹੁੰਦੇ ਹੋ, ਜਿਹੜਾ ਤੁਹਾਡਾ ਕਹਿਣਾ ਨਾ ਮੰਨਦਾ ਹੋਵੇ, ਤੁਸੀਂ ਇਸ ਢਾਲੇ ਨੂੰ ਕਰਕੇ ਉਹਨੂੰ ਉਹਦਾ ਜਿਹੜਾ ਕਿ ਉਹਦਾ ਵਸ਼ੀਕਰਨ ਵੀ ਕਰ ਸਕਦੇ ਹੋ, ਉਹ ਤੁਹਾਡੀ ਗੱਲਬਾਤ ਵੀ ਸਾਰੀ ਸੁਣੇਗਾ। ਪਰ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਜਿਹੜੀ ਇਸ ਢਾਲੇ ਨੂੰ ਜਦੋਂ ਕਰਨ ਜਾਣਾ ਹੈ ਆਪਾਂ, ਉਹ ਗੱਲਾਂ ਜਿਹੜੀਆਂ ਆ ਉਹ ਕਿਸੇ ਨਾਲ ਸਾਂਝੀਆਂ ਨਹੀਂ ਕਰਨੀਆਂ। ਇਹ ਬੰਦਾ ਜਿਹੜਾ ਢਾਲਾ ਕਰਨ ਜਾ ਰਿਹਾ ਸਿਰਫ ਉਹਨੂੰ ਪਤਾ ਹੋਣੀ ਚਾਹੀਦੀ ਹੈ ਗੱਲ, ਹੋਰ ਕਿਸੇ ਦੂਸਰੇ ਬੰਦੇ ਤੱਕ ਗੱਲ ਨਹੀਂ ਜਾਣੀ ਚਾਹੀਦੀ, ਤਾਂ ਇਹ ਢਾਲਾ ਕੰਮ ਕਰਨਾ ਤੁਹਾਡਾ। ਹੋਰ ਜਦੋਂ ਇਸ ਢਾਲੇ ਨੂੰ ਤੁਸੀਂ ਕਰਨ ਜਾਣਾ, ਮੰਨ ਲਓ ਤੁਸੀਂ ਇਸ ਢਾਲੇ ਨੂੰ ਜਦੋਂ ਵੀ ਕਿਤੇ ਕਰਨ ਜਾਣਾ ਜਿੱਥੇ ਅਸੀਂ ਦੱਸਾਂਗੇ ਤੁਹਾਨੂੰ, ਉੱਥੇ ਵੀ ਇਹ ਤੁਹਾਨੂੰ ਕੋਈ ਬੰਦਾ ਦੇਖੇ ਨਾ ਜਦੋਂ ਢਾਲਾ ਕਰਨ ਜਾਣਾ। ਜੇ ਤੁਹਾਨੂੰ ਕਿਸੇ ਨੇ ਦੇਖ ਲਿਆ, ਉਹ ਢਾਲਾ ਤੁਹਾਡਾ ਕੰਮ ਨਹੀਂ ਕਰਨਾ, ਫਿਰ ਤੁਹਾਨੂੰ ਅਗਲੇ ਵਾਰ ਉਹ ਢਾਲਾ ਫਿਰ ਤੋਂ ਦੁਬਾਰਾ ਕਰਨਾ ਪੈਣਾ ਹੈ। ਇਸ ਕਰਕੇ ਟਾਈਮ ਐਸਾ ਚੁਣਿਓ ਜਦੋਂ ਤੁਹਾਨੂੰ ਲੱਗੇ ਕਿ ਕੋਈ ਤੁਹਾਨੂੰ ਨਾ ਦੇਖੇ, ਨਾ ਕੋਈ ਰੋਕੇ ਟੋਕੇ, ਬਸ ਇੰਨਾ ਧਿਆਨ ਰੱਖ ਲਿਓ। ਤੇ ਇਹ ਜਿਹੜਾ ਢਾਲਾ ਤੁਹਾਨੂੰ ਦੱਸਣ ਜਾ ਰਹੇ ਹਾਂ, ਅਸੀਂ ਕੁਝ ਦਿਨ ਪਹਿਲਾਂ ਕਿਸੇ ਨੂੰ ਕਰਵਾਇਆ ਸੀਗਾ। ਇਸ ਢਾਲੇ ਦੇ ਨਾਲ ਇੱਕ ਲੜਕਾ ਸੀ ਜਿਹੜਾ ਕਿ ਬਹੁਤ ਜ਼ਿਆਦਾ ਵਿਗੜਿਆ ਹੋਇਆ ਸੀਗਾ, ਘਰ ਦੇ ਬਹੁਤ ਦੁਖੀ ਸੀ ਕਿ ਬੱਚਾ ਸਾਡਾ ਸਾਡੀ ਗੱਲ ਨਹੀਂ ਮੰਨਦਾ, ਬਾਹਰ ਹੀ ਰਹਿੰਦਾ, ਰਾਤ ਨੂੰ ਵੀ ਘਰੇ ਨਹੀਂ ਆਉਂਦਾ, ਬਾਹਰ ਹੀ ਕਿਤੇ ਰਹਿੰਦਾ ਜਾ ਕੇ, ਤੇ ਜਿੰਨੇ ਵੀ ਸਾਰੇ ਪੈਸੇ ਆ, ਸਾਰਾ ਕਮਾਈ ਸੀਗੀ, ਉਹ ਕਿਤੇ ਨਾ ਕਿਤੇ ਬਾਹਰ ਕਿਸੇ ਨਾ ਕਿਸੇ ਨੂੰ ਦੇ ਦਿੰਦਾ ਸੀ ਤੇ ਘਰਦਿਆਂ ਨੂੰ ਇੱਕ ਪੰਜੀ ਨਹੀਂ ਸੀ ਦਿੰਦਾ। ਇਸ ਲਈ ਜਦੋਂ ਉਹਦੇ ਨਾਮ ਦਾ ਮਾਤਾ ਸ਼ਾਮ ਕੌਰ ਮੋਹਣੀ ਨੂੰ ਜਦੋਂ ਇਹ ਭੋਗ ਪ੍ਰਸ਼ਾਦ ਦੇ ਕੇ ਜਦੋਂ ਕੰਮ ਇਹ ਢਾਲਾ ਕੀਤਾ ਉਹਨਾਂ ਨੇ, ਤਾਂ ਤੁਸੀਂ ਯਕੀਨ ਮੰਨਿਓ 11 ਦਿਨਾਂ ਦੇ ਵਿੱਚ ਹੀ ਉਹਨਾਂ ਦਾ ਕੰਮ ਸਫਲ ਹੋ ਗਿਆ ਸੀ। ਪਰ ਹਰ ਇੱਕ ਬੰਦਾ ਜ਼ਰੂਰੀ ਨਹੀਂ ਕਿ ਤੁਹਾਡਾ ਜੇ ਉਹਨਾਂ ਦਾ ਕੰਮ 11 ਦਿਨਾਂ 'ਚ ਹੋ ਗਿਆ ਵੀ ਤੁਹਾਡਾ 11 ਦਿਨਾਂ 'ਚ ਹੋਏਗਾ। ਤਾਂ ਇਹ ਜਿਹੜਾ ਕੰਮ ਹੈ, ਇਹਨੂੰ ਬਹੁਤ ਸੂਝ-ਬੂਝ ਨਾਲ ਕਰਨਾ ਪੈਂਦਾ, ਸਮਝਦਾਰੀ ਨਾਲ ਕਰਨਾ ਪੈਂਦਾ। ਔਰ ਜੇ ਆਪਾਂ ਮੰਨ ਲਓ ਕੋਈ ਗਲਤ ਕੰਮ ਲਈ ਇਸ ਢਾਲੇ ਨੂੰ ਕਰਦੇ ਹਾਂ, ਸਾਡੇ ਮਨ ਦੇ ਵਿੱਚ ਕੋਈ ਅਸੀਂ ਕਿਸੇ ਪ੍ਰਤੀ ਇਸ ਤਰ੍ਹਾਂ ਦਾ ਵਿਵਹਾਰ ਰੱਖ ਕੇ ਕਰ ਸਕਦੇ ਹਾਂ, ਜੇ ਅਸੀਂ ਉਹਦਾ ਕੋਈ ਗਲਤ ਨਜਾਇਜ਼ ਫਾਇਦਾ ਉਠਾਉਣਾ ਚਾਹੁੰਦੇ ਹੋਇਓ ਤੇ ਇਹ ਢਾਲਾ ਉਦੋਂ ਅਸੀਂ ਕਰਾਂਗੇ ਤੇ ਇਹ ਤੁਹਾਡੇ ਉੱਤੇ ਪੁੱਠੀ ਪਏਗੀ, ਮੈਂ ਪਹਿਲਾਂ ਦੱਸ ਦੇਵਾਂ। ਜੇ ਤੁਸੀਂ ਇਸ ਢਾਲੇ ਨੂੰ ਸਿੱਧੇ ਕੰਮ ਲਈ ਵਰਤੋਗੇ ਤਾਂ ਢਾਲਾ ਤੁਹਾਡਾ ਬਹੁਤ ਜਲਦੀ ਰਿਜ਼ਲਟ ਦੇਗਾ। ਜੇ ਤੁਸੀਂ ਕਿਸੇ ਨੂੰ ਗਲਤ, ਕਿਸੇ ਦੀ ਧੀ ਭੈਣ ਨੂੰ ਜਾਂ ਕਿਸੇ ਦੇ ਐਸੇ ਪਰਿਵਾਰਕ ਮੈਂਬਰ ਨੂੰ ਜਿਹਨੂੰ ਤੁਸੀਂ ਵਸ਼ ਵਿੱਚ ਕਰਕੇ ਉਹਨੂੰ ਕਹਿ ਲਓ ਕਿ ਜਾਂ ਉਹਦਾ ਇਸਤੇਮਾਲ ਕਰਨਾ ਚਾਹੋਗੇ, ਤਾਂ ਉਹ ਤੁਹਾਡੇ ਲਈ ਬਹੁਤ ਨੁਕਸਾਨਦਾਇਕ ਹੋਣਾ ਆ। ਉਹਦਾ ਤੁਹਾਨੂੰ ਅਸੀਂ ਉਹਦੇ ਵਿੱਚ ਤੁਹਾਡਾ ਕੋਈ ਸਾਥ ਨਹੀਂ ਦੇ ਪਾਣਾ, ਪਰ ਤੁਸੀਂ ਕੰਮ ਤਾਂ ਕਰ ਜਾਓਗੇ, ਪਰ ਤੁਹਾਨੂੰ ਉਹਦਾ ਹਰਜਾਨਾ ਭਰਨਾ ਪੈਣਾ, ਮੈਂ ਪਹਿਲਾਂ ਦੱਸ ਦੇਵਾਂ। ਇਸ ਲਈ ਸੋਚ ਸਮਝ ਕੇ ਕਰਿਓ ਤੇ ਜਿਹੜਾ ਇਹ ਢਾਲਾ ਆ ਸਾਰੇ ਵਾਸਤੇ ਇਹ ਕੰਮ ਕਰ ਸਕਦੇ ਹੋ ਤੁਸੀਂ, ਹਰ ਪਾਸੇ ਇਹਨੂੰ ਵਰਤ ਸਕਦੇ ਆ। ਅਸੀਂ ਤਾਂ ਖਾਸ ਇਹ ਢਾਲਾ ਉਹਨਾਂ ਵਾਸਤੇ ਦਿੰਦੇ ਆ ਜਿਹੜੇ ਪਰਿਵਾਰਕ ਤੌਰ ਤੇ ਦੁਖੀ ਹੈ, ਜਿਨ੍ਹਾਂ ਦੀਆਂ ਧੀਆਂ ਭੈਣਾਂ ਦੀ, ਜਿਹਨਾਂ ਦੇ ਘਰ ਵਾਲੇ ਜਿਹੜੇ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਜਾਂ ਸਹੁਰਾ ਪਰਿਵਾਰ ਤੰਗ ਪਰੇਸ਼ਾਨ ਕਿਸੇ ਨੂੰ ਕਰਦਾ ਹੋਵੇ ਜਾਂ ਕਿਸੇ ਬੱਚੀ ਨੂੰ ਪਰੇਸ਼ਾਨ ਕਰਦਾ ਹੋਵੇ, ਅਸੀਂ ਉਹਨਾਂ ਵਾਸਤੇ ਇਹ ਢਾਲੇ ਤਿਆਰ ਕਰਕੇ ਦਿੰਦੇ ਹੁੰਦੇ ਹਾਂ ਕਿ ਚਲੋ ਉਹਨਾਂ ਲੋਕਾਂ ਦਾ ਪਹਿਲਾਂ ਭਲਾ ਹੋਵੇ, ਪਰ ਜਿਹੜਾ ਗਲਤ ਇਸਤੇਮਾਲ ਕਰੇਗਾ ਉਹਦਾ ਆਪ ਨੁਕਸਾਨ ਹੋਏਗਾ। ਤਾਂ ਹੁਣ ਸੁਣੋ ਇਹਦਾ ਕਰਨਾ ਕੀ ਆ। ਤੁਸੀਂ 7 ਪ੍ਰਕਾਰ ਦੀ ਮਠਿਆਈ ਲੈ ਲੈਣੀ ਆ। 7 ਪ੍ਰਕਾਰ ਦੀ ਮਠਿਆਈ ਜੇ ਤੁਹਾਨੂੰ ਬਾਜ਼ਾਰ ਤੋਂ ਨਹੀਂ ਮਿਲਦੀ ਨਾ, ਤੁਸੀਂ ਕੀ ਕਰਨਾ ਆ, ਥੋੜ੍ਹੀ ਥੋੜ੍ਹੀ 100-100 ਗ੍ਰਾਮ, 50-50 ਗ੍ਰਾਮ ਚੀਜ਼ਾਂ ਲੈ ਲਓ, ਉਹਦੀ ਆਪ ਸੱਤ ਪ੍ਰਕਾਰ ਦੀ ਮਠਿਆਈ ਤਿਆਰ ਕਰ ਲਓ, ਠੀਕ ਹੈ। 7 ਪ੍ਰਕਾਰ ਦੀ ਮਠਿਆਈ ਤਿਆਰ ਕਰ ਲੈਣੀ ਆ। ਜਿਹੜੇ ਵੀ ਮੰਨ ਲਓ ਤੁਸੀਂ ਕਿਸੇ ਦੇ ਉੱਤੇ ਜਿਹੜਾ ਪ੍ਰਯੋਗ ਕਰਨਾ ਹੈ, ਉਸ ਬੰਦੇ ਦੀ ਫੋਟੋ ਵੀ ਚਾਹੀਦੀ ਤੁਹਾਨੂੰ, ਇੱਕ ਫੋਟੋ ਚਾਹੀਦੀ ਆ, ਨਾਲ 7 ਪ੍ਰਕਾਰ ਦੀ ਮਠਿਆਈ ਤੇ ਇੱਕ ਮਿੱਠਾ ਪਾਨ ਤੇ ਮਾਤਾ ਦਾ ਸ਼ਿੰਗਾਰ ਦਾ ਸਮਾਨ ਚਾਹੀਦਾ ਆ। ਥੋੜ੍ਹੇ ਜਿਹੇ ਤੁਸੀਂ ਪਤਾਸੇ ਜ਼ਰੂਰ ਰੱਖ ਲਿਓ ਇਹਦੇ ਵਿੱਚ, ਪਤਾਸੇ, ਗੁਲਾਬ ਦਾ ਫੁੱਲ ਔਰ ਲੌਂਗ ਤੇ ਇਲਾਇਚੀਆਂ, ਇਹ ਸਮਾਨ ਜਿੰਨਾ ਤੁਹਾਨੂੰ ਦੱਸਿਆ ਇਹ ਤੁਸੀਂ ਨਾਲ ਲੈ ਲੈਣਾ। ਉਸ ਬੰਦੇ ਦੀ ਫੋਟੋ ਕੀ ਕਰਨਾ ਹੈ, ਤੁਸੀਂ ਅੱਕ ਦੇ ਜੜ੍ਹ ਤੇ ਜਾਣਾ ਹੈ। ਅੱਕ ਦੀ ਜੜ੍ਹ ਤੇ ਜਾ ਕੇ ਉਹਦੀ ਫੋਟੋ ਵੀ ਉੱਥੇ ਰੱਖ ਦੇਣੀ ਹੈ। ਉਹਦੀ ਫੋਟੋ ਰੱਖਣ ਤੋਂ ਬਾਅਦ ਉਹ ਜਿਹੜਾ ਸਮਾਨ ਹੈ ਉਹਦੇ ਸਿਰ ਤੋਂ ਘੁਮਾ ਕੇ, ਪਹਿਲਾਂ ਤਾਂ ਫੋਟੋ ਤੋਂ ਘੁਮਾ ਲੈਣਾ 7 ਵਾਰ, ਤੇ 7 ਵਾਰ ਸਿੱਧਾ ਘੁਮਾਉਣਾ ਹੈ ਇਸ ਕੰਮ ਨੂੰ। ਸਿੱਧਾ ਘੁਮਾ ਕੇ ਉਹਦੀ ਫੋਟੋ ਵੀ ਉੱਥੇ ਰੱਖ ਦੇਣੀ ਆ। ਉਹਦੀ ਫੋਟੋ ਰੱਖ ਕੇ ਉਹ ਸਮਾਨ ਮੂਹਰੇ ਰੱਖ ਦੇਣ ਤੇ ਮਾਤਾ ਸ਼ਾਮ ਕੌਰ ਮੋਹਣੀ ਨੂੰ ਅਰਜ਼ ਬੇਨਤੀ ਲਾ ਦੇਣੀ ਹੈ ਕਿ ਹੇ ਮਾਤਾ ਸ਼ਾਮ ਕੌਰ ਮੋਹਣੀ, ਇਹ ਇਨਸਾਨ ਸਾਡੇ ਕਹਿਣੇ ਤੋਂ ਬਾਹਰ ਆ, ਇਹ ਸਾਡਾ ਕਹਿਣਾ ਮੰਨਣਾ ਸ਼ੁਰੂ ਕਰ ਦੇਵੇ, ਅਸੀਂ ਤੁਹਾਡਾ ਭੋਗ ਪ੍ਰਸ਼ਾਦ ਹੈ 5 ਸ਼ਨੀਵਾਰ ਲਗਾਤਾਰ ਦੇਵਾਂਗੇ। ਤੁਸੀਂ ਆਪਣੀ ਅਰਜ਼ ਬੇਨਤੀ ਲਾਣੀ ਆ। ਅਰਜ਼ ਬੇਨਤੀ ਲਾਉਣ ਤੋਂ ਬਾਅਦ ਤੁਸੀਂ ਕੀ ਕਰਨਾ ਆ, ਜਿਹੜੀ ਉਹ ਫੋਟੋ ਆ ਫੋਟੋ ਚੱਕ ਲੈਣੀ ਆ। ਬਸ ਫੋਟੋ ਚੱਕ ਕੇ ਆਪਣੇ ਕੋਲ ਰੱਖ ਲੈਣੀ ਆ। ਸਮਾਨ ਉੱਦਾਂ ਦੇ ਉੱਦਾਂ ਰਹਿਣ ਦੇਣਾ ਉੱਥੇ ਜਿੱਥੇ ਤੁਸੀਂ ਰੱਖਿਆ ਹੋਊਗਾ ਅੱਕ ਦੇ ਜੜ੍ਹ ਥੱਲੇ। ਬਸ ਤੁਸੀਂ ਪਿੱਛੇ ਮੁੜ ਕੇ ਨਹੀਂ ਦੇਖਣਾ, ਘਰ ਆ ਜਾਣਾ। ਘਰ ਆ ਕੇ ਤੁਸੀਂ ਆਪਣਾ ਹੱਥ ਮੂੰਹ ਧੋ ਕੇ ਰੱਖ ਲੈਣਾ ਤੇ ਆਰਾਮ ਨਾਲ ਤੁਸੀਂ ਬੈਠ ਜਾਣਾ। ਸ਼ਨੀਵਾਰ ਅਗਲੇ ਵੀ ਤੁਸੀਂ ਇੱਦਾਂ ਹੀ ਕਰਨਾ ਆ। ਇਹ 5 ਸ਼ਨੀਵਾਰ ਤੁਸੀਂ ਕਰ ਲੈਣਾ ਆ। 5 ਸ਼ਨੀਵਾਰ ਕਰੋਗੇ, ਇਹਦੇ ਵਿੱਚ ਹੀ 5 ਸ਼ਨੀਵਾਰਾਂ ਦੇ ਵਿੱਚ ਇਹਦਾ ਰਿਜ਼ਲਟ ਮਿਲ ਜਾਣਾ ਤੁਹਾਨੂੰ। ਕੋਈ ਜ਼ਿਆਦਾ ਲੰਬਾ ਚੌੜਾ ਸਮਾਂ ਨਹੀਂ ਲੱਗਦਾ। ਪਹਿਲੇ 'ਚ ਵੀ ਕਈਆਂ ਦਾ ਕੰਮ ਹੋ ਜਾਂਦਾ, ਦੂਜੇ 'ਚ ਹੋ ਜਾਂਦਾ, ਤੀਜੇ 'ਚ ਹੋ ਜਾਂਦਾ, ਅਲੱਗ-ਅਲੱਗ ਤਰੀਕੇ ਨਾਲ ਹੁੰਦਾ ਹੈ। ਇਸ ਕਰਕੇ ਘਬਰਾਉਣ ਦੀ ਲੋੜ ਨਹੀਂ, ਕੰਮ ਇਹ 100% ਕਰੇਗਾ। ਬਹੁਤ ਜ਼ਬਰਦਸਤ ਢਾਲਾ ਹੈ ਮਾਤਾ ਸ਼ਾਮ ਕੌਰ ਮੋਹਣੀ ਦਾ, ਇਹਨੂੰ ਵਰਤ ਕੇ ਦੇਖਿਓ। ਸਾਡਾ ਅਜਮਾਇਆ ਹੋਇਆ ਤੇ ਵਰਤਿਆ ਹੋਇਆ ਢਾਲਾ ਆ। ਕਿਸੇ ਪਾਸੋਂ ਦੀ ਤੁਹਾਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਏਗੀ ਜੇ ਸਿੱਧੇ ਤਰੀਕੇ ਨਾਲ ਚੱਲੋਗੇ ਤਾਂ। ਦੋਸਤੋ, ਇਹੀ ਸਾਡੀ ਵੀਡੀਓ ਸੀ। ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਇਹਨੂੰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ, ਮਾਲਕ ਭਲੀ ਕਰੇ।